quamiinsaafmorcha ਦੀ ਮਹਾਂ ਪੰਚਾਇਤ ਵਿੱਚ ਵੱਡੀ ਗਿਣਤੀ ਵਿੱਚ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਮਹਾਂ ਪੰਚਾਇਤ ਖਤਮ ਹੋਣ ਮਗਰੋਂ ਗੱਲਬਾਤ ਕਰਦੇ ਹੋਏ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਇਸ ਮਹਾਂ ਪੰਚਾਇਤ ਵਿੱਚ ਕਿਸਾਨ ਜਥੇਬੰਦੀਆਂ, ਵਪਾਰਕ ਤਬਕਾ, ਕਿਸਾਨ ਮਜ਼ਦੂਰ, ਵਕੀਲ ਤੇ ਖਾਲਸਾ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ, ਜੋ ਸਾਡੀ ਏਕਤਾ ਨੂੰ ਦਰਸਾਉਂਦੀ ਹੈ ਤੇ ਅਸੀਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਕਿਹਾ ਕਿ ਇਹ ਸਾਡੀ ਬਹੁਤ ਵੱਡੀ ਜਿੱਤ ਹੈ। ਜਿੰਨਾ ਚਿਰ ਏਕਤਾ ਨਹੀਂ ਕਰਦੇ ਤੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਸਾਨੂੰ ਚੜ੍ਹਦੀ ਕਲਾ ਨਹੀਂ ਮਿਲਦੀ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਬੇਹੱਦ ਲੋੜ ਹੈ। ਬੰਦੀ ਸਿੰਘਾਂ ਦੀ ਗੱਲ ਕਰਦੇ ਉਹਨਾਂ ਕਿਹਾ ਕਿ ਜਦੋਂ ਦੇਸ਼ ਤੇ ਸਾਡੇ ਪੰਜਾਬ ਨੂੰ ਉਹਨਾਂ ਦੀ ਲੋੜ ਸੀ ਤਾਂ ਇਹਨਾਂ ਬੰਦੀ ਸਿੰਘਾਂ ਨੇ ਹੀ ਜ਼ੁਲਮ ਦਾ ਡਟ ਕੇ ਸਾਹਮਣਾ ਕੀਤਾ ਤੇ ਜ਼ੁਲਮ ਤੇ ਜ਼ਾਲਮਾਂ ਦਾ ਖਾਤਮਾ ਕੀਤਾ ਸੀ। ਉਹਨਾਂ ਕਿਹਾ ਕਿ ਕਿਸੇ ਇੱਕ ਨੂੰ ਆਪਣਾ ਆਗੂ ਮੰਨ ਕੇ ਸਾਡੀ ਸਾਰੀ ਕੌਮ ਨੂੰ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਬੇਹੱਦ ਲੋੜ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਅਸੀਂ ਸਾਰੇ ਇੱਕ ਚੰਗੇ ਆਗੂ ਨੂੰ ਅੱਗੇ ਲਗਾ ਕੇ ਨਹੀਂ ਚੱਲਦੇ, ਉਦੋਂ ਤੱਕ ਸਾਡਾ ਕੁਝ ਨਹੀਂ ਬਣਨਾ। ਧਰਮ ਪਰਿਵਰਤਨ ਤੇ ਬੋਲਦੇ ਹੋਏ ਉਹਨਾਂ ਕਿਹਾ ਕਿ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਹਨ ਜਾਂ ਫਿਰ ਸ਼੍ਰੋਮਣੀ ਕਮੇਟੀ ਹੈ, ਇਹਨਾਂ ਦੀ ਨਲਾਇਕੀ ਕਰਕੇ ਹੀ ਇਹ ਸਭ ਕੁਝ ਹੋ ਰਿਹਾ ਹੈ। ਉਹਨਾਂ ਕਿਹਾ ਕਿ ਐਸਜੀਪੀਸੀ ਨੂੰ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਹੁਣ ਉਹ ਗੁਰੂ ਕੀ ਗੋਲਕ ਅਮੀਰ ਦਾ ਮੂੰਹ ਬਣ ਕੇ ਰਹਿ ਗਿਆ ਹੈ, ਕਿਉਂਕਿ ਜਿਸ ਦੀ ਜੇਬ ਵਿੱਚ ਚਾਬੀ ਹੈ ਉਸੇ ਦੀ ਗੋਲਕ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਜਾਂ ਸਾਡੀਆਂ ਹੋਰ ਵੱਡੀਆਂ ਜਥੇਬੰਦੀਆਂ ਨੂੰ ਚੰਗੇ ਉਪਰਾਲੇ ਕਰਨੇ ਚਾਹੀਦੇ ਹਨ, ਜਿਵੇਂ ਕਿ ਚੰਗੇ ਸਕੂਲ, ਹਸਪਤਾਲ ਜਾਂ ਫਿਰ ਹੋਰ ਆਦਿ, ਜਿਸ ਦਾ ਗਰੀਬ ਲੋਕਾਂ ਤੇ ਉਹਨਾਂ ਦੇ ਬੱਚੇ ਫਾਇਦਾ ਉਠਾ ਸਕਣ। ਉਹਨਾਂ ਅੰਤ ਵਿੱਚ ਕਿਹਾ ਕਿ ਸਾਨੂੰ ਵਖਰੇਵੇਂ ਖਤਮ ਕਰਕੇ ਇੱਕ ਥਾਂ ਉੱਤੇ ਇਕੱਠੇ ਹੋਣਾ ਚਾਹੀਦਾ ਹੈ।
ਅਸੀਂ ਆਪਣੇ ਹੱਕ ਦੀ ਗੱਲ ਕਰਦੇ ਆਂ। ਉਰੇ ਆਪਣੇ ਜਿਹੜੇ bandisingh ਐ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਐ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਉਰੇ ਮੋਰਚਾ ਲਾਇਆ ਹੈ। ਸਾਧ ਸੰਗਤ, ਸਾਨੂੰ ਆਪਣੇ ਨਾਲ ਸਿੱਖ ਕੌਮ ਨਾਲ ਇੰਨਾ ਧੱਕਾ ਹੋ ਰਿਹਾ ਹੈ ਕਿ ਜਿਹੜੇ ਸਾਡੇ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਐ, ਸਰਕਾਰ ਉਹਨਾਂ ਨੂੰ ਵੀ ਛੱਡਣ ਨੂੰ ਰਾਜ਼ੀ ਨਹੀਂ ਹੈ। ਜਿਨ੍ਹਾਂ ਦੀ ਅੰਮ੍ਰਿਤਪਾਲ ਵਰਗੇ ਵੀਰ, ਉਹਨਾਂ ਦੇ ਨਾਲ ਸਿੰਘ, ਉਹਨਾਂ ਨੂੰ ਵੀ ਯੂਏਪੀਏ ਲਾਤਾ ਬਈ ਉਲਝਾ ਕੇ ਰੱਖਣ ਵਾਸਤੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ। ਇਹਨਾਂ ਨੇ ਕਿਹੜਾ ਕੋਈ ਕਿਤੋਂ ਲੈ ਕੇ ਆਉਣਾ, ਕੋਲੋਂ ਐ ਕੱਢ ਕੇ ਹੋਰ ਕੁਛ ਲਾ ਦੇਣਗੇ। ਸਾਧ ਸੰਗਤ, ਇਹ ਜਿਹੜਾ ਧੱਕਾ ਹੈ, ਇਹ ਕਿੰਨੀ ਦੇਰ ਆਪਣੀ ਕੌਮ ਸਹੂਗੀ? ਸਾਧ ਸੰਗਤ, ਜਿੰਨਾ ਵੀ ਦੇਸ਼ ਦੇ ਵਿੱਚ, ਦੇਸ਼ ਛੱਡੋ ਵਿਦੇਸ਼ਾਂ ਦੀ ਧਰਤੀ ਤੱਕ ਜਦੋਂ ਵੀ ਲੋੜ ਪਈ ਹੈ, ਕਰੋਨਾ 'ਚ, ਹੜ੍ਹਾਂ 'ਚ, ਜੰਗਲਾਂ 'ਚ ਅੱਗ ਲੱਗਦੀ ਹੈ, ਤਾਂ ਸਿਰਫ ਸਿੱਖ ਕੌਮ ਸਭ ਤੋਂ ਮੂਹਰੇ ਆ ਕੇ ਮਦਦ ਕਰਦੀ ਹੈ। ਹੋਰ ਕੋਈ ਵੀ ਇਸ ਮੈਂ ਨਹੀਂ ਸਮਝਦਾ ਇਸ ਦੁਨੀਆ 'ਚ ਕੋਈ ਐਸੀ ਕੌਮ ਹੈ ਜਿਹੜੀ ਐਵੇਂ ਮਦਦ ਕਰਦੀ ਹੈ ਲੋੜ ਪਏ ਤੇ, ਤੇ ਫਿਰ ਵੀ ਸਾਨੂੰ ਆਤੰਕਵਾਦੀ, ਟੈਰਰਿਸਟ ਕਿਹਾ ਜਾਂਦਾ ਹੈ। ਸੰਗਤ ਜੀ, ਸਰਕਾਰ ਤਾਂ ਗੋਲੀਆਂ ਵੀ ਸਿੱਧੀਆਂ ਚਲਾਉਂਦੀ ਹੈ ਸਾਡੇ ਤੇ। ਜਦੋਂ ਤੱਕ ਆਪਾਂ ਸਾਰੇ ਇਕੱਠੇ ਹੋ ਕੇ ਨਹੀਂ ਚੱਲਦੇ, ਉਦੋਂ ਤੱਕ ਆਪਣਾ ਕਿਸੇ ਚੀਜ਼ ਦਾ ਹੱਲ ਨਹੀਂ ਹੋਣਾ। ਸਾਨੂੰ ਸਮਝਣੀਆਂ ਚਾਹੀਦੀਆਂ ਸਾਰੀਆਂ ਗੱਲਾਂ ਸਰਕਾਰ ਦੀਆਂ ਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ।
ਅੱਜ ਜਿਹੜੀਆਂ ਕੌਮਾਂ ਇੱਕ ਦਿਨ ਆਪਣੇ ਲੀਡਰਾਂ ਦੀ ਨਲਾਇਕੀ ਦੇ ਕਾਰਨ ਭਾਵੇਂ ਗੁਲਾਮ ਵੀ ਹੋ ਜਾਣ ਤੇ ਫੇਰ ਵੀ ਉਹਨਾਂ ਕੌਮਾਂ ਦੇ ਯੋਧੇ ਤੇ ਜਰਨੈਲ ਆਪਣੇ ਸ਼ਹੀਦਾਂ ਨੂੰ, ਆਪਣੇ ਯੋਧਿਆਂ ਤੇ ਜਰਨੈਲਾਂ ਤੇ ਵੱਡ ਵਡੇਰਿਆਂ ਨੂੰ ਤੇ ਆਪਣੇ ਬੰਦੀ ਸਿੰਘਾਂ ਨੂੰ ਉਹਨਾਂ ਨੂੰ ਯਾਦ ਕਰਦੀਆਂ ਰਹਿਣ, ਉਹ ਫੇਰ ਵੀ ਇੱਕ ਦਿਨ ਗੁਲਾਮੀ ਚੋਂ ਨਿਕਲ ਜਾਇਆ ਕਰਦੀਆਂ। ਅਸਲ ਦੇ ਵਿੱਚ ਰੌਲਾ ਕੀ ਹੈ? ਰੌਲਾ ਮੈਂ ਤਾਂ ਇੱਕੋ ਗੱਲ ਦੱਸਦਾ, ਤੁਸੀਂ ਸਾਰੇ ਗੁਲਾਮ ਹੋ। ਇਸ ਕਰਕੇ ਗੁਲਾਮ ਹੋ ਤਾਈਏ ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜਿਆ ਗਿਆ। ਜੇ ਤੁਸੀਂ ਗੁਲਾਮ ਹੋ ਤਾਈਏ ਦਰਬਾਰ ਸਾਹਿਬ ਢਾਇਆ ਗਿਆ। ਜੇ ਤੁਸੀਂ ਗੁਲਾਮ ਹੋ ਤਾਈਏ ਗਲਾਂ 'ਚ ਟਾਇਰ ਪਾਏ ਗਏ ਨੇ। ਜੋ ਤੁਸੀਂ ਗੁਲਾਮ ਹੋ ਤਾਈਏ ਰਵਿਦਾਸ ਮਹਾਰਾਜ ਦਾ ਘਰ ਦਿੱਲੀ 'ਚ ਢਾਹ ਦਿੱਤਾ ਗਿਆ। ਜੇ ਤੁਸੀਂ ਗੁਲਾਮ ਹੋ ਤਾਈਏ bandisingh ਜੇਲ੍ਹਾਂ ਦੇ ਵਿੱਚ ਬੈਠੇ ਨੇ। ਜੇ ਤੁਸੀਂ ਗੁਲਾਮ ਹੋ ਤਾਈਏ ਡੱਲੇਵਾਲ ਉੱਥੇ ਯੋਧਾ ਤੇ ਜਰਨੈਲ ਭੁੱਖ ਹੜਤਾਲ ਤੇ ਬੈਠਾ ਹੈ। ਜੇ ਤੁਸੀਂ ਗੁਲਾਮ ਹੋ ਸਾਈਆਂ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਰਹੀਆਂ। ਜੇ ਤੁਸੀਂ ਗੁਲਾਮ ਹੋ ਤਾਈਆਂ ਦੀਪ ਸਿੱਧੂ ਨੂੰ ਇਹਨਾਂ ਨੇ ਤਰੀਕੇ ਦੇ ਨਾਲ ਸਾਡੇ ਨੂੰ ਸ਼ਹੀਦ ਕਰ ਦਿੱਤਾ ਹੈ। ਜੇ ਤੁਸੀਂ ਗੁਲਾਮ ਹੋ ਤਾਈਆਂ ਚੰਡੀਗੜ੍ਹ ਖੋਹ ਲਿਆ। ਜੇ ਤੁਸੀਂ ਗੁਲਾਮ ਹੋ ਤਾਈਆਂ ਰਾਜਧਾਨੀ ਖੋਹ ਲਈ ਹੈ। ਜੇ ਤੁਸੀਂ ਗੁਲਾਮ ਹੋ ਤਾਈਆਂ ਹੈੱਡਵਰਕਸ ਖੋਹ ਲਿਆ। ਜੇ ਤੁਸੀਂ ਗੁਲਾਮ ਹੋ ਤਾਈਆਂ ਸੜਕਾਂ ਤੇ ਐ। ਆਪਾਂ ਗੁਲਾਮ ਤਾਂ ਇੰਨੇ ਹੀ ਐ, ਆ ਨਾਲ ਚੰਡੀਗੜ੍ਹ ਜਾ ਕੇ ਤਾਂ ਵਿਖਾਈਏ, ਆਪਾਂ ਧੱਕੇ ਨਾਲ ਉੱਤੇ ਚਲੇ ਗਏ ਆ। ਤੁਸੀਂ ਗੁਲਾਮ ਬੰਦੇ ਹੋ, ਗੁਲਾਮਾਂ ਬੰਦਿਆਂ ਦੀ ਐਸੀ ਜ਼ਿੰਦਗੀ ਹੋਇਆ ਕਰਦੀ ਆ। ਪਰ ਡਰਿਆ ਜੇ ਨਾ ਇੰਡੀਅਨ ਸਟੇਟ, ਭਾਵੇਂ ਅਸੀਂ ਗੁਲਾਮ ਵੀ ਆ ਨਾ, ਤਾਂ ਵੀ ਯੋਧੇ ਤੇ ਜਰਨੈਲ ਐ। ਤੂੰ ਗੁਲਾਮ ਸੀ ਅਸੀਂ, ਤੁਸੀਂ ਸਾਡਾ ਦਰਬਾਰ ਸਾਹਿਬ ਢਾਹ ਲਿਆ ਤੇ ਜਦੋਂ ਤੂੰ ਇਨਸਾਫ ਨਾ ਨਾ ਦਿੱਤਾ, ਸਾਡੀ ਕੌਮ ਨੇ ਇੰਦਰਾ ਗਾਂਧੀ ਨੂੰ ਸਬਕ ਸਿਖਾ ਦਿੱਤਾ। ਜੇ ਤੁਸੀਂ ਗੁਲਾਮ ਸੀ, ਓ ਇੰਡੀਅਨ ਸਟੇਟ, ਤੂੰ ਸੋਚ ਕੇ ਵੇਖ, ਤੂੰ ਸੋਚ ਕੇ ਵੇਖ, ਤੂੰ ਕਹਿਣੀ ਹੈ ਗੁਲਾਮ, ਅਸੀਂ ਭਾਵੇਂ ਗੁਲਾਮ ਵੀ ਹੈ, ਤਾਈਏ ਜਿਹਨੇ ਦਰਬਾਰ ਸਾਹਿਬ ਢਾਇਆ, ਜਨਰਲ ਵੈਦਿਆ ਟੇਢਾ ਕਰਕੇ ਰੱਖ ਦਿੱਤਾ ਹੈ, ਲਲਿਤ ਮਾਕਨ ਟੇਢਾ ਕਰਕੇ ਰੱਖ ਦਿੱਤਾ ਹੈ। ਅੱਜ ਆਪਾਂ ਕਹਿੰਦੇ ਤਿੰਨ ਸਾਡੇ ਯੋਧਿਆਂ ਨੂੰ ਸ਼ਹੀਦ ਕਰ ਦਿੱਤਾ, ਕਿੱਥੇ ਜਾ ਕੇ? ਮਾਂ ਯੂਪੀ ਚ। ਉਹ ਭਾਈ ਉੱਥੇ ਤਾਂ ਕਰ ਦਿੱਤਾ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਦੋ ਸਿੰਘਾਂ ਕ੍ਰਿਸ਼ਨ ਭਗਵਾਨ ਨੂੰ ਵੀ ਗੋਲੀਆਂ ਮਾਰ ਦਿੱਤੀਆਂ, ਉਹਨਾਂ ਨੇ ਤੁਹਾਡੀ ਸਟੇਟ 'ਚ ਗੋਲੀਆਂ ਮਾਰ ਦਿੱਤੀਆਂ। ਇਹ ਗੁਲਾਮੀ ਚੋਂ ਨਿਕਲਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਏ ਆ। ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੇ ਨਾਲ ਹੈਗਾ ਗੁਰੂ ਗ੍ਰੰਥ ਸਾਹਿਬ, ਘਬਰਾਇਆ ਜੇ ਨਾ। ਇੰਡੀਅਨ ਸਟੇਟ ਤੂੰ ਯਾਦ ਰੱਖ, ਇਹ ਜਿਹੜੇ ਕੌਮ ਆ ਨਾ ਪੰਜਾਬੀ, ਫੈਸਲੇ ਬਦਲ ਦਿੰਦੇ ਆ।
ਮੈਂ ਦਲ ਪੰਥ ਨੂੰ, ਨਿਹੰਗ ਜਥੇਬੰਦੀਆਂ ਨੂੰ, ਸਮੁੱਚੀ ਅਗਵਾਈ ਕਰ ਰਹੀ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜੇ ਆਪਾਂ ਇਹ ਮੋਰਚਾ ਕਾਮਯਾਬ ਕਰਨਾ ਹੈ, ਬੰਦੀ ਸਿੰਘਾਂ ਦੀ ਰਿਹਾਈ ਕਰਾਉਣੀ ਹੈ, ਬੇਅਦਬੀਆਂ ਦੇ ਇਨਸਾਫ ਲੈਣੇ ਆ, ਬਰਗਾੜੀ ਬਹਿਬਲ ਗੋਲੀ ਕਾਂਡ ਦੇ ਇਨਸਾਫ ਲੈਣੇ ਆ, ਜਾਂ ਜਿਹੜੀਆਂ ਜਿਹੜੀਆਂ ਵੀ ਸਾਡੀਆਂ ਇੱਥੇ ਮੰਗਾਂ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ, ਸਾਨੂੰ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ। ਉਹ ਪੰਜਾਬ 'ਚ ਨਿਕਲਣਾ ਪੈਣਾ। ਮੈਂ ਜਿਸ ਦਿਨ ਪਹਿਲਾਂ ਇੱਥੇ ਆਇਆ ਤਾਂ ਮੈਂ ਇਹੀ ਗੱਲਾਂ ਬਾਤਾਂ ਬਾਬਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਜੀ ਨਾਲ ਬੈਠਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ 'ਚ ਨਿਕਲਣਾ ਪੈਣਾ, ਕਿਉਂਕਿ ਸਾਨੂੰ ਮੰਨਣਾ ਪੈਣਾ ਕਿ ਇਸ ਮੋਰਚੇ ਨਾਲ ਲੋਕਾਂ ਦਾ ਸੰਪਰਕ ਟੁੱਟ ਚੁੱਕਿਆ। ਇਹ ਬਹੁਤ ਜ਼ਰੂਰੀ ਹੈ। ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ, ਚਾਹੇ ਕਿਸਾਨ ਸਾਡੇ ਲੜ ਰਹੇ ਨੇ, ਚਾਹੇ ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦਾ ਮੋਰਚਾ ਹੈ, ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾਂ ਭੁੱਲ ਜਾਓ ਵੀ ਅਸੀਂ ਕੋਈ ਵੀ ਮੋਰਚਾ ਕਾਮਯਾਬ ਕਰ ਲਾਂਗੇ। ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ, ਲੋਕ ਨਿਰਾਸ਼ ਹੋ ਜਾਂਦੇ ਨੇ, ਸਰਕਾਰਾਂ ਦਾ, ਏਜੰਸੀਆਂ ਦਾ ਮਨੋਬਲ ਵੱਧ ਜਾਂਦਾ ਹੈ। ਹੁਣ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਚਾਰ ਚੁਫੇਰੋਂ ਘੇਰਾਬੰਦੀ ਪੰਜਾਬ ਦੀ ਹੋ ਰਹੀ ਹੈ, ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ। ਆਪਾਂ ਰੋਜ਼ ਦੇਖਦੇ ਹਾਂ ਸਾਡੇ ਦਰਜਨਾਂ ਮੁੰਡੇ ਰੋਜ਼ ਚਿੱਟੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰ ਰਹੇ ਆ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਉਹ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਕਰਾਏ ਜਾ ਰਹੇ ਆ। ਸਾਡੇ ਪਾਣੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਸਾਨੂੰ ਭਿਆਨਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ। ਸਾਡੇ ਥਾਂ ਥਾਂ ਸ਼ਹਿਰਾਂ ਦੇ ਵਿੱਚ ਆਈਵੀਐਫ ਸੈਂਟਰ ਖੋਲ੍ਹ ਕੇ, ਜਿੱਥੇ ਅੱਜ ਕੱਲ੍ਹ ਆਪਾਂ ਟੀਕੇ ਨਾਲ ਜਵਾਕ ਲੈਣ ਲੱਗ ਗਏ, ਉਹਨਾਂ ਸੈਂਟਰਾਂ ਦੇ ਵਿੱਚ ਸਾਡਾ ਡੀਐਨਏ ਬਦਲਿਆ ਜਾ ਰਿਹਾ। ਜਾਣੀ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੁੱਲਾ ਨਹੀਂ ਆਉਂਦਾ, ਚਾਰ ਚੁਫੇਰੋਂ ਪੰਜਾਬ ਤੱਤੀਆਂ ਹਵਾਵਾਂ ਵਗ ਰਹੀਆਂ ਨੇ। ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ, ਸੱਚ ਦੀ ਗੱਲ ਕਰਦਾ, ਇਨਸਾਫ ਦੀ ਗੱਲ ਕਰਦਾ, ਉਹ ਤੇ ਐਨਐਸਏ ਲਾ ਕੇ, ਯੂਏਪੀਏ ਲਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ। ਤਿੰਨ ਐਸਸੀ ਪਰਿਵਾਰਾਂ ਦੇ ਬੱਚੇ, ਗਰੀਬ ਘਰਾਂ ਦੇ ਨੌਜਵਾਨ ਚੱਕ ਕੇ ਪੰਜਾਬ ਪੁਲਿਸ ਨੇ ਇੱਥੋਂ ਸਾਂਝਾ ਆਪਰੇਸ਼ਨ ਕੀਤਾ ਯੂਪੀ ਪੁਲਿਸ ਦੇ ਨਾਲ ਤੇ ਪੀਲੀਭੀਤ ਦੇ ਵਿੱਚ ਜਾ ਕੇ ਝੂਠੇ ਮੁਕਾਬਲੇ 'ਚ ਮਾਰ ਦਿੱਤੇ ਗਏ ਆ।
ਆ ਵੀਹ ਦੀ ਗੱਲ ਹੈ, ਹੁਸ਼ਿਆਰਪੁਰ ਦੀ ਕਿਸੇ ਅਦਾਲਤ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀ ਸੀ? ਕਿ ਉਹਨਾਂ ਕੋਲੋਂ ਸਿੱਖ ਲਿਟਰੇਚਰ ਮਿਲਿਆ, ਸਿੱਖ ਸਾਹਿਤ ਦੀਆਂ ਕੋਈ ਕਿਤਾਬਾਂ ਮਿਲੀਆਂ ਨੇ।